ਇਹ ਪ੍ਰਸ਼ਾਸਨ ਹੈ, ਚਾਰ ਵਜੇ ਨੂੰ ਸਾਡੇ ਘਰਾਂ ਦੇ ਵਿੱਚ ਹਲਕੇ ਕੁੱਤਿਆਂ ਵਾਂਗੂ ਫਿਰਦਾ ਸੀ ਗਲੀਆਂ 'ਚ।
ਭਰਾਵੋ, ਇਹਨੇ ਪੱਗਾਂ ਵੀ ਲਾਹੀਆਂ ਨੇ, ਕੁੱਟਣ ਤੱਕ ਵੀ ਗਿਆ ਤੇ ਗਲਾਵੇਂ ਫੜ ਕੇ ਗੱਡੀ ਦੇ ਵਿੱਚੋਂ ਲਾਹਿਆ।
ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ। ਜੇ ਤੁਹਾਨੂੰ ਆਏਂ ਹੋਊਗਾ ਵੀ ਖਾਮਨੀ ਅਸੀਂ ਇਹਨਾਂ ਨੂੰ ਦਬਾ ਲਾਂਗੇ, ਅਸੀਂ ਦਬਣ ਵਾਲੀ ਕੌਮ ਨਹੀਂ ਹੈਗੀਆਂ।
ਇੱਥੇ ਬੜੇ ਬੜੇ ਰਾਜੇ ਆਏ, ਬੜੇ ਬੜੇ ਮਹਾਰਾਜੇ ਆਏ, ਪਰ ਤੇਰੇ ਵਾਂਗੂ ਜਦੋਂ ਤੇਰੇ ਵਾਂਗੂ ਹੰਕਾਰ ਪੈਦਾ ਹੋ ਗਿਆ ਖਹਿਰਾ ਸਾਹਿਬ, ਉਹਨਾਂ ਦੀ ਮੜ੍ਹੀ ਤੇ ਦੀਵਾ ਲਾਉਣ ਵਾਲਾ ਨਹੀਂ ਹੈ ਇਸ ਧਰਤੀ ਤੇ ਕੋਈ।
ਕਿਉਂਕਿ ਭਰਾਵੋ, ਨਾ ਤਾਂ ਇਹ ਸਰਕਾਰ ਆਪਣੀ ਬਣੀ ਹੈ ਤੇ ਨਾ ਬਣੇ, ਨਾ ਅਸੀਂ ਝੁਕਿਆ, ਨਾ ਅਸੀਂ ਝੁਕਣਾ ਚਾਹੁੰਦੇ ਆ। ਮੰਨੂ ਅਸਾਂ ਦੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਣੇ ਹੋਏ। ਸੋ ਸੰਘਰਸ਼ ਦੇ ਮੈਦਾਨ ਵਿੱਚ ਡਟੇ ਮੇਰੇ ਕਿਸਾਨ ਭੈਣਾਂ ਤੇ ਭਰਾਵੋ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਪਤਾ ਹੀ ਹੈ, ਵੱਖ-ਵੱਖ ਬੁਲਾਰੇ ਗੱਲਾਂ ਕਰਕੇ ਗਏ ਨੇ ਕਿ ਅੱਜ ਆਪਣਾ ਜਿਹੜਾ ਧਰਨਾ ਹੈਗਾ, ਇਹ ਇੱਕ ਆਪਣੇ ਮੁਲਾਜ਼ਮ ਖਿਲਾਫ ਹੈਗਾ, ਹਰਿੰਦਰ ਸਿੰਘ ਖਹਿਰਾ, ਜਿਸ ਨੇ ਕਿ ਸਾਡੇ ਕਿਸਾਨਾਂ ਤੇ ਨਾਲ ਬਹੁਤ ਬਦਸਲੂਕੀ ਕੀਤੀ ਆ। ਤੇ ਅਸੀਂ ਦੱਸਣਾ ਚਾਹੁੰਦੇ ਆ, ਜਿਹੜਾ ਆਹ ਉਰੋਂ ਦੀ ਮੁਲਾਜ਼ਮ ਲੰਘਿਆ ਸੀਗਾ, ਬਿਰਕ ਵਿਰਕ ਕਹਿੰਦੇ ਨੇ, ਇਹ ਸਾਨੂੰ ਆ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਗਿਆ। ਮੈਨੂੰ ਕਹਿਣਾ ਚਾਹੁੰਦੇ ਹਾਂ, ਅਸੀਂ ਤੇਰੀ ਸਤਿ ਸ੍ਰੀ ਅਕਾਲ ਮਨਜ਼ੂਰ ਨਹੀਂ ਕਰਦੇ। ਕਿਉਂ? ਕਿਉਂਕਿ ਸਾਡੇ ਸਾਹਮਣੇ ਇਹ ਥਾਣੇਦਾਰ ਹੈ ਜਿਹੜਾ ਜਾਂ ਐਸਐਚਓ ਹੈ, ਇਹਨੇ ਸਭ ਤੋਂ ਪਹਿਲਾਂ ਲਾਠੀ ਚਾਰਜ ਕੀਤਾ ਹੈ। ਇਹਨੇ ਵੜਿਆ ਵੜਿਆ ਕੇ ਲਵੇ ਲੱਗ ਕੇ ਸਾਡੇ ਮੁੰਡਿਆਂ ਦੇ ਉੱਪਰ ਬਹੁਤ ਜ਼ਿਆਦਾ ਲਾਠੀਆਂ ਮਾਰੀਆਂ ਨੇਗੀਆਂ, ਜਦ ਕਿ ਇਹਨਾਂ ਨੇ ਇਹ ਵੀ ਨਹੀਂ ਦੇਖਿਆ ਹੈਗਾ ਵੀ ਇੱਥੇ ਸਾਡੀਆਂ ਔਰਤਾਂ ਖੜੀਆਂ ਨੇ ਜਾਂ ਸਾਡੇ ਜਵਾਕ ਖੜੇ ਨੇ ਜਾਂ ਕਿਵੇਂ। ਜਿਵੇਂ ਕਿ ਹਰਜਿੰਦਰ ਘਰਾਚੋਂ ਵਾਲਾ ਮੁੰਡਾ ਤੀ, ਇਹਨਾਂ ਨੇ ਐਵੇਂ ਢਾਹ ਰੱਖਿਆ ਸੀਗਾ ਜਿਵੇਂ ਕੋਈ ਵੀ ਲੱਗ ਕੇ ਅਗਲਾ ਛੱਲੀਆਂ ਕੁੱਟਦਾ ਹੁੰਦਾ ਹੈ। ਅਸੀਂ ਇਹਨੂੰ ਬਚਾਉਣ ਵਾਸਤੇ ਗਏ, ਇਹਨਾਂ ਨੇ ਜਾਣ ਬੁੱਝ ਕੇ ਸਾਡੇ ਸਿਰਾਂ 'ਚ ਡਾਂਗਾਂ ਮਾਰੀਆਂ ਨੇ, ਜਦ ਕਿ ਅੱਗੇ ਢੂਹੀ 'ਚ ਜਾਂ ਲੱਤ- ਲੱਤਾਂ ਤੇ ਸੋਟੀ ਮਾਰਦੇ ਹੁੰਦੇ ਸੀ, ਉਧਰ ਇਹਨਾਂ ਨੇ ਜਾਣ ਬੁੱਝ ਕੇ ਸਾਡੀਆਂ ਸਿਰਾਂ ਦੇ ਵਿੱਚ ਡਾਂਗਾਂ ਮਾਰੀਆਂ ਨੇ। ਜਿਹੜਾ ਇਹ ਪ੍ਰਸ਼ਾਸਨ ਹੈ, ਚਾਰ ਵਜੇ ਨੂੰ ਸਾਡੇ ਘਰਾਂ ਦੇ ਵਿੱਚ ਹਲਕੇ ਕੁੱਤਿਆਂ ਵਾਂਗੂ ਫਿਰਦਾ ਸੀ ਗਲੀਆਂ 'ਚ। ਅਸੀਂ ਇਹਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜੇ ਬੰਦੇ ਨੂੰ ਪਤਾ ਲੱਗ ਗਿਆ ਵੀ ਸਾਡੀਆਂ ਅਰੈਸਟਾਂ ਪੈਣਗੀਆਂ, ਵੀ ਉਹ ਪੰਜ ਵਜੇ ਤੱਕ ਆਪਦੇ ਘਰਾਂ ਦੇ ਵਿੱਚ ਸੁੱਤੇ ਰਹਿਣਗੇ? ਵੀ ਤੁਸੀਂ ਇੱਕ ਪਾਸੇ ਤਾਂ ਆਪਦੀਆਂ ਡਿਊਟੀਆਂ ਕਰਦੇ ਹੋ, ਪਰ ਤੁਹਾਨੂੰ ਇੰਨਾ ਵੀ ਲੱਖਣ ਨਹੀਂ ਹੈਗਾ ਵੀ ਘਰਾਂ ਦੇ ਵਿੱਚ ਹੁਣ ਕੱਲੀਆਂ ਔਰਤਾਂ ਨੇ। ਜਦ ਕਿ ਮੇਰਾ ਘ- ਘਰ ਹਰਜੀਤ ਪ੍ਰਧਾਨ ਦੇ ਬਿਲਕੁਲ ਨਾਲ ਹੈ। ਜਦੋਂ ਮੈਂ ਦੇਖਿਆ ਵੀ ਇਹ ਲ- ਅੱਗੇ ਪੁਲਿਸ ਲੰਘ ਗਈ, ਮੈਂ ਬਾਹਰ ਨਿਕਲ ਕੇ ਦੇਖਿਆ ਤਾਂ ਇਹਨਾਂ ਦੇ ਹਰਜੀਤ ਘਰੇ ਨਹੀਂ ਤੇ ਉਹਦੇ ਘਰ ਵਾਲੀ ਇਕੱਲੀ ਸੀਗੀ। ਇਹਨਾਂ ਨੇ ਕੰਧ ਟੱਪ ਕੇ ਉਹਨੂੰ ਸੁੱਤੀ ਪਈ ਨੂੰ ਜਗਾਇਆ ਤੇ ਉਹਨੇ ਕਿਹਾ ਵੀ ਭਾਈ ਉਹ ਤਾਂ ਘਰੇ ਨਹੀਂ ਹੈਗੇ, ਚਲੇ ਗਏ ਉੱਥੋਂ। ਇਹਨਾਂ ਨੇ ਕੱਲਾ ਕੱਲਾ ਉਹਨਾਂ ਦਾ ਕਮਰਾ, ਬਾਥਰੂਮ ਵਗੈਰਾ ਸਭ ਕੁਝ ਚੈੱਕ ਕੀਤਾ ਹੈ। ਉਹਦੇ ਨਾਲ ਲੱਗਵੇਂ ਹਰਜੀਤ ਵੀਰੇ ਦੀ ਭਤੀਜੀ ਇਕੱਲੀ ਰਹਿੰਦੀ ਸੀ ਘਰੇ ਉਸ ਦਿਨ, ਤਾਂ ਇਹਨਾਂ ਨੇ ਉਹ ਕੁੜੀ ਦੇ ਘਰੇ ਵੀ ਜਾ ਕੇ ਸੁੱਤੀ ਪਈ ਆ, ਸਾਰੇ ਕਮਰੇ, ਬਾਥਰੂਮ ਸਭ ਕੁਝ ਚੈੱਕ ਕਰਿਆ। ਜਦੋਂ ਉਹ ਕੁੜੀ ਨੂੰ ਪਤਾ ਲੱਗਾ, ਉਹਨੇ ਕੈਮਰੇ ਦੇਖੇ, ਪੂਰੀ ਘਬਰਾਈ ਹੋਈ ਸੀਗੀ ਵੀ ਇਹ ਅਸੀਂ ਤਾਂ ਕੋਈ ਇਹੋ ਜਿਹਾ ਗੁਨਾਹ ਨਹੀਂ ਕੀਤਾ ਹੈਗਾ ਵੀ ਜਿਹੜੀ ਸਾਡੇ ਘਰੇ ਪੁਲਿਸ ਨਾਲ ਲੇਡੀਜ਼ ਪੁਲਿਸ ਹੈ ਤੇ ਜੈਂਟਸ ਪੁਲਿਸ ਆਈ ਹੋਈ ਆ। ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ। ਜੇ ਤੁਹਾਨੂੰ ਆਏਂ ਹੋਊਗਾ ਵੀ ਖਾਮਨੀ ਅਸੀਂ ਇਹਨਾਂ ਨੂੰ ਦਬਾ ਲਾਂਗੇ, ਅਸੀਂ ਦਬਣ ਵਾਲੀ ਕੌਮ ਨਹੀਂ ਹੈਗੀਆਂ। ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਬੀਬੀ ਗਦਰ ਗੁਲਾਬ ਕੌਰ ਗਦਰੀ ਦੀਆਂ ਵਾਰਸਾਂ। ਅਸੀਂ ਸਾਡੇ ਭਰਾਵਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਹਮਾਇਤ ਕਰਾਂਗੇ। ਕਿਤੇ ਜੇ ਸਾਨੂੰ ਆਏਂ ਹੋਵੇ ਵੀ ਖਾਨੀ ਕੁੱਟ ਕੇ ਅਸੀਂ ਇਹਨਾਂ ਨੂੰ ਧਮਕਾ ਧਮਕਾ ਕੇ ਪਿੱਛੇ ਭੇਜ ਦਾਂਗੇ। ਸਾਡੀ ਅੱਜ ਸਾਡੇ ਆਗੂਆਂ ਦੀ ਰਿਹਾਈ ਵਾਸਤੇ ਅੱਗੇ ਜਾਂਦੇ ਤੇ ਨਾ ਕਿ ਅਸੀਂ ਇਹਨਾਂ ਨੂੰ ਕੋਈ ਚਿੱਟਾ ਵੇਚਣ ਲੱਗੇ ਹਾਂ। ਜਦੋਂ ਮੈਂ ਇਹਨੂੰ ਇਹਨਾਂ ਨੇ ਆਖਿਆ, ਫੜ ਲਿਆ, ਤਿੰਨ ਚਾਰ ਕੁੜੀਆਂ ਤੀਆਂ, ਨਾਲ ਮੁੰਡੇ ਵੀ ਲੱਗੇ ਨੇ, ਤੇ ਮੈਨੂੰ ਕਹਿੰਦੇ ਨੇ ਵੀ ਝੰਡਾ ਸਾਨੂੰ ਫੜਾ ਦੇ ਜੇ ਅੱਗੇ ਜਾਣਾ ਹੈ ਜਾਂ ਝੰਡਾ ਥੱਲੇ ਲਾ ਦੇ। ਮੈਂ ਕਿਹਾ ਵੀ ਮੈਂ ਝੰਡਾ ਤਾਂ ਛੱਡਣਾ ਹੀ ਛੱਡਣਾ ਨਹੀਂ। ਮੈਂ ਕਿਹਾ ਜਿੰਨਾ ਸਾਨੂੰ ਰੋਕਣ ਤੇ ਜ਼ੋਰ ਲਾ ਰੱਖਿਆ ਤੁਸੀਂ ਨੇ ਅੱਜ, ਜੇ ਤੁਸੀਂ ਕਿਤੇ ਨਸ਼ਾ ਰੋਕਣ ਤੇ ਜ਼ੋਰ ਲਾਵੋ, ਤੁਸੀਂ ਚਿੱਟੇ ਵਾਲਿਆਂ ਨੂੰ ਫੜਨ ਤੇ ਜ਼ੋਰ ਲਾਵੋ, ਤਾਂ ਸਾਡੇ ਅੱਜ ਪੰਜਾਬ ਦਾ ਸੁਧਾਰ ਹੋ ਜੇ। ਤਾਂ ਮੈਨੂੰ ਕਹਿੰਦੇ ਨੇ ਸੋਤੋਂ ਆਪਦੇ ਜਵਾਕ ਤਾਂ ਬੱਸ 'ਚ ਨਹੀਂ ਆਉਂਦੇ, ਅਸੀਂ ਕਿਵੇਂ ਚਿੱਟਾ ਰੋਕ ਦਾਂਗੇ? ਕਿਉਂਕਿ ਇਹ ਫੈਕਟਰੀਆਂ ਨਹੀਂ ਬੰਦ ਕਰ ਸਕਦੇ ਹੈਗੇ। ਇਹ ਸਾਨੂੰ ਜਾਣ ਬੁੱਝ ਕੇ ਹੈਰਾਨ ਕਰਦੇ ਨੇ। ਇਹਨਾਂ ਤੋਂ ਇੱਕ ਚਾਈਨਾ ਡੋਰ ਤਾਂ ਖਤਮ ਨਹੀਂ ਹੋਈ ਹੈਗੀ, ਇਹ ਸਾਡੇ ਨਸ਼ੇ ਕਿੱਥੇ ਬੰਦ ਕਰ ਦੇਣਗੇ? ਕਿਉਂਕਿ ਜੇ ਨਸ਼ਾ ਸਰਕਾਰ ਬੰਦ ਕਰਦੀ ਹੈ ਜਾਂ ਇਹ ਪ੍ਰਸ਼ਾਸਨ ਬੰਦ ਕਰਾਉਂਦਾ ਤਾਂ ਇਹਨਾਂ ਦੇ ਚੁੱਲ੍ਹੇ ਬੁਝ ਜਾਣਗੇ। ਜਿਹੜਾ ਕਹਿੰਦੇ ਨੇ ਵੀ ਸਾਡੇ ਦੋ ਸੌ ਕਿੱਲਾ ਜ਼ਮੀਨ ਦਾ ਹੈ, ਇਹਨਾਂ ਨੇ ਕਿਹੜਾ ਕਮਾਈ ਕਰਕੇ ਦੋ ਸੌ ਕਿੱਲਾ ਕਰਿਆ? ਸਾਰੇ ਇਹਨਾਂ ਦੇ ਨਸ਼ੇ ਬਕਿਆ ਬਕਿਆ ਕੇ ਕਰੇ ਨੇਗੇ, ਵਾਹਣ ਬਣਾਏ ਨੇ। ਜਿਹੜੇ ਮੈਂ ਸੁਣ ਦੇਖਿਆ ਵੀ ਇਹਨਾਂ ਨੇ ਅੱਜ ਨਸ਼ਾ ਫੜ ਲਿਆ, ਅੱਜ ਇੰਨੀਆਂ ਪੇਟੀਆਂ ਸ਼ਰਾਬ ਦੀਆਂ ਫੜ ਲਈਆਂ। ਕਦੇ ਕਿਸੇ ਨੇ ਦੇਖਿਆ ਵੀ ਉਹ ਪੇਟੀਆਂ ਸ਼ਰਾਬ ਦੀਆਂ ਕਿਸੇ ਨਾਲੇ 'ਚ ਡੋਲੀਆਂ ਨੇ ਜਾਂ ਉਹਨਾਂ ਨੂੰ ਅੱਗ ਲਾਈ ਹੈ? ਇਹਨਾਂ ਤੋਂ ਹੀ ਫੜ ਕੇ ਇਹਨਾਂ ਨੂੰ ਇਹ ਵਾਪਸ ਕਰ ਦਿੰਦੇ ਨੇ। ਕਿਉਂਕਿ ਭਰਾਵੋ, ਨਾ ਤਾਂ ਇਹ ਸਰਕਾਰ ਆਪਣੀ ਬਣੀ ਹੈ ਤੇ ਨਾ ਬਣੇ, ਨਾ ਅਸੀਂ ਝੁਕਿਆ, ਨਾ ਅਸੀਂ ਝੁਕਣਾ ਚਾਹੁੰਦੇ ਆ। ਇੰਨਾ ਹੀ ਕਹਿੰਦੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਹੋਵੇਗਾ ਜਗੀਰਦਾਰ, ਹੋਵੇਗਾ ਰਜਵਾੜਾ, ਪਰ ਤੇਰੀ ਵਰਦੀ ਦੀ ਧੌਂਸ ਤੀ ਜਿਹੜੀ ਉਸ ਦਿਨ ਆਏ ਇਸ ਥਾਣੇ ਦੇ ਵਿੱਚ ਸਾਡੇ ਉਗਰਾਹਾਂ ਦੇ ਆਗੂਆਂ ਨੂੰ ਭਰਾਵੋ ਇਹਨੇ ਪੱਗਾਂ ਵੀ ਲਾਹੀਆਂ ਨੇ, ਕੁੱਟਣ ਤੱਕ ਵੀ ਗਿਆ ਤੇ ਗਲਾਵੇਂ ਫੜ ਕੇ ਗੱਡੀ ਦੇ ਵਿੱਚੋਂ ਲਾਹਿਆ ਹੈ।
ਖਹਿਰਾ ਸਾਹਿਬ, ਬੜੇ ਡਿਪਟੀ ਆਏ ਨੇ ਇੱਥੇ, ਪੁੱਛ ਲਈਂ ਉਮਰਾ ਨੰਗਲ ਵਰਗਿਆਂ ਨੂੰ ਜਿਹੜਿਆਂ ਨੇ ਬਰਗਾੜੀ ਦੇ ਵਿੱਚ ਕਾਂਡ ਕੀਤਾ ਸੀ, ਜੇਲ੍ਹਾਂ ਦੇ ਵਿੱਚ ਸੜ ਗਏ। ਪੁੱਛ ਲਈਂ ਤੇਰੇ ਡਿਪਟੀ ਕਾਲੇ ਮਾਨ ਨੂੰ, ਜਿਹੜਾ ਆਪਦੀ ਲੈਟਰਿੰਗ ਆਪ ਖਾਣ ਲੱਗ ਗਿਆ ਸੀ, ਆਪਦਾ ਪਿਸ਼ਾਬ ਆਪ ਪੀਣ ਲੱਗ ਗਿਆ ਸੀ ਕਾਲਾ ਮਾਨ। ਪੁੱਛ ਲਈਂ ਤੇਰੇ ਦੂਜੇ ਅਫਸਰਾਂ ਨੂੰ, ਪੁੱਛ ਲਈਂ ਤੇਰੇ ਸੂਬਾ ਸਿੰਘ ਨੂੰ, ਜਿਹੜੇ ਦੇ ਇਲਾਜ ਕਰਾਉਣ ਤੋਂ ਜਵਾਬ ਦੇਤਾ ਸੀ ਘਰਦਿਆਂ ਨੇ, ਜਿਹਦੇ ਅਖੰਡ ਪਾਠ ਨਹੀਂ ਕੀਤਾ ਉਹਦੀ ਮੌਤ ਤੇ, ਉਹਦੇ ਘਰਦਿਆਂ ਨੇ ਉਹਦੀ ਡੈੱਡ ਬੋਡੀ ਲੈਣ ਤੋਂ ਇਨਕਾਰ ਕਰਤਾ ਸੀ। ਠੀਕ ਆ, ਤੈਨੂੰ ਹੋਊਗਾ ਨਸ਼ਾ ਅਮਨ ਅਰੋੜੇ ਦਾ, ਪਰ ਜਿੱਦੇ ਆਏ ਲੋਕਾਂ ਦੀ ਲੜਾਈ ਗਲ ਪਈ ਆ ਮੰਤਰੀਆਂ ਨੇ, ਖਹਿਰਾ ਸਾਹਿਬ ਤੇਰੇ ਨਾਲ ਨਹੀਂ ਖੜਨਾ। ਜਿਹੜਾ ਕੁਛ ਤੈਂ ਕੀਤਾ ਇਸ ਪੰਜਾਬ ਦੀ ਧਰਤੀ ਤੇ, ਐ ਸੰਗਰੂਰ ਦੀ ਧਰਤੀ ਤੇ, ਬਹੁਤ ਵੱਡਾ ਧੌਣ 'ਚ ਕੀਲਾ ਫਸਿਆ ਹੋਇਆ ਸੀ ਤੇਰੇ ਉੱਤੇ, ਤੇ ਬਾਅਦ 'ਚ ਤੂੰ ਕਹਿਣਾ ਮੇਰਾ ਬਲੱਡ ਪ੍ਰੈਸ਼ਰ ਵਧ ਗਿਆ ਸੀ। ਬਲੱਡ ਪ੍ਰੈਸ਼ਰ ਸਾਡਾ ਵੀ ਵੱਧ ਜਾਂਦਾ ਹੈ। ਕੋਈ ਨਹੀਂ ਖਹਿਰਾ ਸਾਹਿਬ, ਕਦੇ ਦਾਦੇ ਦੀਆਂ, ਕਦੇ ਪੋਤੇ ਦੀਆਂ ਇਹ ਆਉਂਦੀਆਂ ਰਹਿੰਦੀਆਂ ਨੇ। ਇਹ ਦੁਨੀਆ ਦਾ ਇਤਿਹਾਸ ਹੈ, ਇਹ ਦੁਨੀਆ ਦਾ ਵਿਰਸਾ ਹੈ। ਇੱਥੇ ਬੜੇ ਬੜੇ ਰਾਜੇ ਆਏ, ਬੜੇ ਬੜੇ ਮਹਾਰਾਜੇ ਆਏ, ਪਰ ਤੇਰੇ ਵਾਂਗੂ ਜਦੋਂ ਤੇਰੇ ਵਾਂਗੂ ਹੰਕਾਰ ਪੈਦਾ ਹੋ ਗਿਆ ਖਹਿਰਾ ਸਾਹਿਬ, ਉਹਨਾਂ ਦੀ ਮੜ੍ਹੀ ਤੇ ਦੀਵਾ ਲਾਉਣ ਵਾਲਾ ਨਹੀਂ ਹੈ ਇਸ ਧਰਤੀ ਤੇ ਕੋਈ। ਸਾਡੀ ਧਰਤੀ ਤੇ ਆਰੀਆ ਲੋਕ ਆਏ ਜਿਹੜੇ ਪੰਜਾਹ ਹਜ਼ਾਰ ਸਾਲ ਰਾਜ ਕਰਕੇ ਗਏ ਨੇ। ਸੁਣ ਲਈਂ ਖਹਿਰਾ ਸਾਹਿਬ, ਤੇਰੇ ਕੰਨ ਸੁਣਦੇ ਹੋਣਗੇ। ਪੰਜਾਹ ਹਜ਼ਾਰ ਸਾਲ ਰਾਜ ਕਰਨ ਵਾਲੇ ਆਰੀਆ ਲੋਕ, ਜਦੋਂ ਤੇਰੇ ਵਾਂਗੂ ਹੰਕਾਰ ਪੈਦਾ ਹੋ ਗਿਆ ਤਾਂ ਉਹਨਾਂ ਆਰੀਆ ਲੋਕਾਂ ਦੀ ਮੜ੍ਹੀ ਤੇ ਦੀਵਾ ਲਾਉਣ ਵਾਲਾ ਨਹੀਂ ਰਿਹਾ। ਬਾਰਾਂ ਹਜ਼ਾਰ ਸਾਲ ਮੰਗੋਲੀ ਰਾਜ ਕਰਕੇ ਗਏ ਨੇ ਸਾਡੀ ਧਰਤੀ ਤੇ ਖਹਿਰਾ ਸਾਹਿਬ। ਮੰਗੋਲੀ ਬਾਰਾਂ ਹਜ਼ਾਰ ਸਾਲ ਜਦੋਂ ਰਾਜ ਕਰਦੇ ਰਹੇ, ਜਦੋਂ ਲੋਕਾਂ ਦੀ ਗੱਲ ਕਰਦੇ ਰਹੇ, ਰਾਜ ਕਰਦੇ ਰਹੇ, ਉਹ ਜਦੋਂ ਤੇਰੇ ਵਾਂਗੂ ਹੰਕਾਰ ਪੈਦਾ ਹੋ ਗਿਆ, ਜਿਵੇਂ ਤੈਨੂੰ ਵਰਦੀ ਦਾ ਹੰਕਾਰ ਪੈਦਾ ਹੋ ਗਿਆ ਸੀ, ਉਹਨਾਂ ਮੰਗੋਲੀਆਂ ਦੀ ਮੜ੍ਹੀ ਤੇ ਦੀਵਾ ਲਾਉਣ ਵਾਲਾ ਦਿੱਲੀ ਦੇ ਵਿੱਚ ਜਾ ਕੇ ਦੇਖ ਲਈਂ ਤੂੰ। ਦਸ ਹਜ਼ਾਰ ਸਾਲ, ਦਸ ਹਜ਼ਾਰ ਸਾਲ ਦਰਾਵੜਾਂ ਨੇ ਰਾਜ ਕੀਤਾ ਸਾਡੀ ਧਰਤੀ ਤੇ ਖਹਿਰਾ ਸਾਹਿਬ, ਦਸ ਹਜ਼ਾਰ ਸਾਲ। ਉਹ ਜਦੋਂ ਰਾਜ ਕਰਦੇ ਰਹੇ, ਜਦੋਂ ਲੋਕਾਂ ਦੀ ਗੱਲ ਕਰਦੇ ਰਹੇ, ਰਾਜ ਕਰਦੇ ਰਹੇ, ਉਹ ਜਦੋਂ ਜੋਕਾਂ ਦੀ ਗੱਲ ਕਰਨ ਲੱਗੇ, ਉਹ ਜਦੋਂ ਤੇਰੇ ਵਾਂਗੂ ਵਰਦੀ ਦਾ ਹੰਕਾਰ ਹੋ ਗਿਆ, ਉਹਨਾਂ ਦਰਾਵੜਾਂ ਦੀ ਮੜ੍ਹੀ ਤੇ ਦੀਵਾ ਲਾਉਣ ਵਾਲਾ ਨਹੀਂ ਹੈ। ਦਿੱਲੀ ਦੇ ਵਿੱਚ ਜਾ ਕੇ ਦੇਖ ਲਈਂ ਖਹਿਰਾ ਸਾਹਿਬ। ਇੱਥੇ ਹੀ ਬਸ ਨਹੀਂ, ਲੋਧੀ ਵੰਸ਼ ਦਾ ਰਾਜਾ ਆ ਗਿਆ ਇਬਰਾਹੀਮ ਲੋਧੀ, ਜਿਹੜਾ ਚਾਰ ਹਜ਼ਾਰ ਸਾਲ ਰਾਜ ਕਰਕੇ ਗਿਆ ਸਾਡੀ ਧਰਤੀ ਤੇ, ਚਾਰ ਹਜ਼ਾਰ ਸਾਲ, ਜਿਹੜੇ ਨੇ ਲੁਧਿਆਣਾ ਸ਼ਹਿਰ ਵਸਾਇਆ ਸੀ। ਉਹ ਜਦੋਂ ਲੋਕਾਂ ਦੀ ਗੱਲ ਕਰਦਾ ਰਿਹਾ, ਰਾਜ ਕਰਦਾ ਰਿਹਾ, ਜਦੋਂ ਜੋਕਾਂ ਦੀ ਗੱਲ ਕਰਨ ਲੱਗ ਗਿਆ, ਉਹ ਜਦੋਂ ਸੋਡੇ ਵਾਂਗੂ ਵਰਦੀ ਦਾ ਹੰਕਾਰ ਹੋ ਗਿਆ, ਇੱਥੋਂ ਦੇ ਐਸਐਚਓ ਧਰਮਗੜ੍ਹ ਦਾ, ਮਾਹਲਾਂ ਦਾ, ਸੁਨਾਮ ਦਾ, ਡਿਪਟੀ ਖਹਿਰਾ, ਜਦੋਂ ਇਹਨਾਂ ਵਾਂਗੂ ਹੰਕਾਰ ਪੈਦਾ ਹੋ ਗਿਆ ਤਾਂ ਲੋਧੀ ਵੰਸ਼ ਦੀ ਮੜ੍ਹੀ ਤੇ ਦੀਵਾ ਲਾਉਣ ਵਾਲਾ ਨਹੀਂ ਦਿੱਲੀ ਦੇ ਵਿੱਚ ਕੋਈ। ਤੁਰਕੀ ਦਾ ਬਾਬਰ ਆ ਗਿਆ ਚੜ੍ਹ ਕੇ, ਤੁਰਕੀ ਦਾ ਬਾਬਰ ਪੰਜ ਸੌ ਨੌਂ ਸਾਲ ਰਾਜ ਕਰਕੇ ਗਿਆ ਸਾਡੀ ਧਰਤੀ ਤੇ ਤੁਰਕੀ ਦਾ ਬਾਬਰ। ਉਹ ਜਦੋਂ ਲੋਕਾਂ ਦੀ ਗੱਲ ਕਰਦਾ ਰਿਹਾ ਤਾਂ ਰਾਜ ਕਰਦਾ ਰਿਹਾ। ਉਹ ਜਦੋਂ ਛੋਡੇ ਵਾਂਗੂ, ਛੋਡੇ ਅਮਨ ਅਰੋੜਿਆਂ ਵਾਂਗੂ, ਇੱਥੋਂ ਦੇ ਮੁੱਖ ਮੰਤਰੀਆਂ ਵਾਂਗੂ, ਇੱਥੋਂ ਦੇ ਖਹਿਰਿਆਂ ਵਾਂਗੂ ਹੰਕਾਰ ਪੈਦਾ ਹੋ ਗਿਆ, ਬਾਬਰਾਂ ਦੀ ਮੜੀ ਤੇ ਦੀਵਾ ਲਾਉਣ ਵਾਲਾ ਨਹੀਂ ਦਿੱਲੀ ਦੇ ਵਿੱਚ ਕੋਈ। ਇੱਥੇ ਹੀ ਬਸ ਨਹੀਂ, ਅੰਗਰੇਜ਼ ਆ ਗਏ ਸਾਡੀ ਧਰਤੀ ਤੇ, ਦੋ ਸੌ ਸਾਲ ਅੰਗਰੇਜ਼ ਰਾਜ ਕਰਕੇ ਗਏ ਨੇ ਭਰਾਵੋ ਸਾਡੀ ਧਰਤੀ ਦੋ ਸੌ ਸਾਲ। ਜਦੋਂ ਲੋਕਾਂ ਦੀ ਗੱਲ ਕਰਦੇ ਰਹੇ, ਰਾਜ ਕਰਦੇ ਰਹੇ, ਉਹ ਜਦੋਂ ਜੋਕਾਂ ਦੀ ਗੱਲ ਕਰਨ ਲੱਗੇ ਐਸ ਖਹਿਰੇ ਵਾਂਗੂ, ਉਹਨਾਂ ਅੰਗਰੇਜ਼ਾਂ ਦਾ ਨਾਮੋ ਨਿਸ਼ਾਨ ਨਹੀਂ। ਖਹਿਰੇ ਤੂੰ ਕਿਹੜੇ ਬਾਗ ਦੀ ਮੂਲੀ ਐ? ਉਹ ਕਿਹੜੇ ਬਾਗ ਦੀ ਮੂਲੀ ਐ ਤੂੰ ਭਗਵੰਤ ਮਾਨ? ਇੱਥੇ ਹਜ਼ਾਰਾਂ ਸਾਲ ਰਾਜ ਕਰਨ ਵਾਲੇ ਨਹੀਂ ਰਹੇ। ਉਹ ਇੱਥੇ ਸਿਕੰਦਰ ਆਇਆ, ਪੂਰੀ ਦੁਨੀਆ ਨੂੰ ਜਿੱਤਣ ਵਾਲਾ ਸਿਕੰਦਰ ਆਇਆ ਇੱਥੇ। ਉਹ ਜਦੋਂ ਸਿਕੰਦਰ ਪੰਜਾਬ ਦੇ ਵਿੱਚ ਆਇਆ ਤਾਂ ਪੰਜਾਬ ਦੇ ਲੋਕਾਂ ਨੇ ਉਹਨਾਂ ਦੇ ਨਾਲ ਲੜਾਈ ਕੀਤੀ। ਕਾਹਦੇ ਨਾਲ? ਸਲੰਗਾਂ ਤੰਗਲੀਆਂ ਚੱਕ ਕੇ, ਗੁੱਡੂ ਚੱਕ ਕੇ ਜਦੋਂ ਲੜਾਈ ਕੀਤੀ ਤਾਂ ਜਿਹੜਾ ਸਿਕੰਦਰ ਸੀ ਉਹ ਆਪਦੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ ਭਰਾਵੋ। ਸਿਕੰਦਰ ਆਪਦੀ ਮਾਂ ਨੂੰ ਚਿੱਠੀ ਲਿਖਦਾ ਇੱਕ, ਕਹਿੰਦਾ ਐ ਸਿਕੰਦਰ, ਐ ਸਿਕੰਦਰ ਦੀ ਪਿਆਰੀ ਮਾਂ, ਤੇਰਾ ਪੁੱਤ ਸਿਕੰਦਰ ਦੁਨੀਆ ਨੂੰ ਜਿੱਤਣ ਵਾਲਾ ਅੱਜ ਪੰਜਾਬੀਆਂ ਅੱਗੇ ਹਾਰ ਗਿਆ ਨੀ ਮਾਂ ਮੇਰੀਏ, ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਇੱਥੇ ਸਿਕੰਦਰ ਵਰਗੇ ਨਹੀਂ ਰਹੇ, ਇੱਥੇ ਗਜਨਵੀ ਵਰਗੇ ਨਹੀਂ ਰਹੇ, ਇੱਥੇ ਨਾਦਰ ਸ਼ਾਹ ਵਰਗੇ ਨਹੀਂ ਰਹੇ। ਉਹ ਜਿਹੜੇ ਕਹਿ ਦਿੰਦੇ ਨੇ ਸਿੱਖਾਂ ਦੇ ਬਾਰਾਂ ਵੱਜ ਗਏ, ਸਿੱਖਾਂ ਦੇ ਬਾਰਾਂ ਵੱਜਦੇ ਕਿਵੇਂ ਨੇ? ਜਦੋਂ ਨਾਦਰ ਸ਼ਾਹ ਆਇਆ ਇਰਾਨ ਦੇ ਵਿੱਚੋਂ ਚੜ੍ਹ ਕੇ, ਨਾਦਰ ਸ਼ਾਹ ਲਾਹੌਰ ਤੋਂ ਹੁੰਦਾ ਹੋਇਆ ਦਿੱਲੀ ਜਾਂਦਾ, ਸਿੱਖਾਂ ਨੇ ਕੁਛ ਨਹੀਂ ਕਿਹਾ ਭਰਾਵੋ, ਕਿਉਂਕਿ ਸਿੱਖਾਂ ਨਾਲ ਕੋਈ ਲੜਾਈ ਨਹੀਂ ਸੀ ਉਹਦੀ। ਜਦੋਂ ਨਾਦਰ ਸ਼ਾਹ ਦਿੱਲੀ ਤੋਂ ਵਾਪਸ ਜਾਂਦਾ ਤਾਂ ਸਾਡੀਆਂ ਬਾਈ ਸੌ ਕੁੜੀਆਂ ਨੂੰ ਕਿਡਨੈਪ ਕਰ ਲੈਂਦਾ ਨਾਦਰ ਸ਼ਾਹ, ਸਾਡਾ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਜਾਂਦਾ। ਜਦੋਂ ਸਿੱਖਾਂ ਨੂੰ ਪਤਾ ਲੱਗਿਆ ਵੀ ਨਾਦਰ ਸ਼ਾਹ ਆ ਰਿਹਾ ਹੈ, ਲੈ ਕੇ ਦਿੱਲੀ ਤੋਂ ਲੈ ਕੇ ਲਾਹੌਰ ਤੱਕ ਉਸ ਨਾਦਰ ਸ਼ਾਹ ਦੇ ਭਰਾਵੋ ਪੂਛਾਂ ਚਕਾਤੀਆਂ ਤੀਆਂ ਸਿੱਖਾਂ ਨੇ, ਤਾਂ ਬਾਰਾਂ ਵਜਦੇ ਨੇ ਸਾਡੇ। ਬੰਦਾ ਸਿੰਘ ਬਹਾਦਰ ਬਾਰਾਂ ਵਜੇ ਹਮਲਾ ਕਰਦਾ ਸੀ, ਨਾਦਰ ਸ਼ਾਹ ਤੇ ਰਾਤ ਨੂੰ ਬਾਰਾਂ ਵਜੇ ਹਮਲਾ ਹੁੰਦਾ ਸੀ, ਹਮਲਾ ਕਰਕੇ ਜੰਗਲਾਂ ਵਿੱਚ ਜਾ ਵੜਦੇ। ਤੇ ਇਸ ਕਰਕੇ ਅਸੀਂ ਕਹਿੰਦੇ ਆ, ਅਸੀਂ ਚੇਤਾਵਨੀ ਦਿੰਦੇ ਆ ਇੱਥੋਂ ਦੀ ਪੁਲਿਸ ਨੂੰ, ਠੀਕ ਹੈ ਸਾਡੀ ਘੰਡੀ ਤੁਹਾਡੇ ਹੱਥ ਚ ਆਉਂਦੀ ਆ, ਮਰੋੜ ਦਿੰਦੇ ਹੋ। ਸਾਡੇ ਘਰਾਂ ਦੇ ਵਿੱਚ ਜਾ ਕੇ ਐਸਓ ਐਸਐਚਓ ਧਰਮਗੜ੍ਹ ਨੇ ਮੇਰੇ ਘਰ ਦੇ ਵਿੱਚ ਜਾ ਕੇ ਅੱਧਾ ਘੰਟਾ ਜਾ ਕੇ ਕਹਿੰਦਾ ਇਹਨੂੰ ਖੇਤੀ ਕਰਨ ਲਾਓ, ਪੰਜ ਕਿੱਲੇ ਜ਼ਮੀਨ ਦੇ ਨੇ, ਜਥੇਬੰਦੀ ਛੱਡੇ। ਤੂੰ ਕੌਣ ਹੁੰਦਾ ਜਥੇਬੰਦੀ ਛਡਾਉਣ ਵਾਲਾ? ਇਹ ਭਰਾਵੋ ਬਹੁਤ ਹੰਕਾਰ ਦੇ ਵਿੱਚ ਆਏ ਨੇ। ਤਕੜੇ ਰਹੋ, ਜਿੱਤਾਂਗੇ। ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।